ਇਹ ਨੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਛਾਹੜ ਦੇ ਦੋ ਸਕੇ ਭਰਾ। ਇਹਨਾਂ ਦੋ ਭਰਾਵਾਂ ਦਾ ਕੋਈ ਤੋੜ ਨਹੀਂ। ਸਮਾਜ ਸੇਵਾ 'ਚ ਗੜੁੱਚ ਤੇ ਸੁਭਾਅ ਅੰਤਾਂ ਦਾ ਨਿੱਘਾ ਤੇ ਬੋਲੀ ਮਾਖਿਓਂ ਮਿੱਠੀ। ਦੋਹੇ ਭਰਾ ਆਪੋ ਆਪਣੇ ਕੰਮ 'ਚ ਨਿਪੁੰਨ। ਵੱਡਾ ਭਰਾ ਜਗਵਿੰਦਰ ਸਿੰਘ ਉਰਫ ਜੱਗੀ ਪੰਜਾਬ ਪੁਲਿਸ ਦਾ ਜਵਾਨ ਹੈ ਤੇ ਨਿੱਕਾ ਪ੍ਰੀਤਮ ਸਿੰਘ ਉਰਫ ਪੀਤੂ ਪਿੰਡ ਦਾ ਸਰਪੰਚ ਤੇ ਨਗਰ ਕੌਂਸਲ ਸੰਗਰੂਰ ਦਾ ਚੇਅਰਮੈਨ। ਦੋਹਾਂ ਦੀ ਆਪੋ ਆਪਣੀ ਕਹਾਣੀ ਹੈ। ਕਹਾਣੀ ਵੀ ਦੱਸਾਂਗੇ ਤੇ ਨਾਲੋਂ ਨਾਲ ਪੀਤੂ ਸਰਪੰਚ ਤੋਂ ਉਹਨਾਂ ਦੀ ਸਰਪੰਚੀ ਦੀ ਇਸ ਟਰਮ ਦਾ ਲੇਖਾ ਜੋਖਾ ਵੀ ਲਵਾਂਗੇ। ਜਗਵਿੰਦਰ ਸਿੰਘ ਜੱਗੀ ਪੰਜਾਬ ਪੁਲਿਸ 'ਚ ਥਾਣੇਦਾਰ ਹੈ। ਉਹ ਆਪਣੀ ਡਿਊਟੀ ਦੇ ਨਾਲ-ਨਾਲ ਸਮਾਜ ਸੇਵਾ ਨੂੰ ਪਿਆਰ ਕਰਦਾ ਹੈ। ਸਮਾਜ ਸੇਵਾ 'ਚ ਉਹ ਪਹਿਲਾ ਕੰਮ ਆਪਣੇ ਅਤੇ ਆਸ-ਪਾਸ ਦੇ ਪਿੰਡਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਗਰਾਊਂਡ ਨਾਲ ਜੋੜਦਾ ਹੈ। ਜੱਗੀ ਕੋਲ ਨੇੜਲੇ ਪਿੰਡਾਂ ਦੇ ਹੀ ਨਹੀਂ, ਸਗੋਂ ਦੂਰ ਦੁਰਾਡੇ ਜ਼ਿਲ੍ਹਿਆਂ ਦੇ ਬੱਚੇ ਵੀ ਤਿਆਰੀ ਕਰਨ ਆਉਂਦੇ ਆ। ਜੱਗੀ ਇਹਨਾਂ ਬੱਚਿਆਂ ਨੂੰ ਵੱਖ-ਵੱਖ ਸਰਕਾਰੀ ਨੌਕਰੀਆਂ ਲਈ ਫਿਜ਼ੀਕਲ ਤੌਰ ਤੇ ਤਿਆਰ ਕਰਦਾ ਹੈ।
ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਮੇਨ ਮਕਸਦ ਹੈ, ਉਹ ਭਰਤੀ ਵਾਲੇ ਬੱਚਿਆਂ ਵਾਸਤੇ ਹੈ, ਕਿਉਂਕਿ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਵੀ ਕੋਈ ਬੰਦਾ ਵੱਧ ਟਾਈਮ ਕੱਢ ਲੇ ਵੀ ਆਪਦੇ ਆਪ ਨੂੰ ਯਾਰ ਮੈਂ ਫਿੱਟ ਕਰਨਾ ਜਾਂ ਮੈਂ ਭਰਤੀ ਹੋਣਾ ਜਾਂ ਮੈਂ ਐਥਲੀਟ ਬਣਨਾ। ਕਿਉਂਕਿ ਹਰੇਕ ਬੰਦਾ ਇਹ ਚਾਹੁੰਦਾ ਯਾਰ ਵੀ ਜੇ ਆਪਣਾ <clears throat> ਤੁੱਕਾ ਲੱਗ ਜੇ, ਵੀ ਆਪਣੀ ਤਾਣੀ ਸੂਤ ਆ ਜੇ, ਪਰ <clears throat> ਐਵੇਂ ਤਾਣੀ ਕਦੇ ਵੀ ਸੂਤ ਨਹੀਂ ਆਉਂਦੀ। ਮਤਲਬ ਕਿ ਜ਼ਿੰਦਗੀ ਸੰਘਰਸ਼ ਕਰਨਾ ਪੈਂਦਾ। ਮੈਂ ਬਹੁਤ ਬੱਚਿਆਂ ਨੂੰ ਕਿਹਾ ਵੀ ਜੇਕਰ ਤੁਸੀਂ ਐਥਲੀਟ ਬਣਨਾ ਜਾਂ ਤੁਸੀਂ ਕੋਈ ਗੇਮ ਕਰਨੀ ਆ ਤਾਂ ਉਹਦੀ ਕੰਟੀਨਿਊਟੀ ਰੱਖੋ, ਪਰ ਨਹੀਂ, ਕਿਉਂਕਿ ਜਿਹੜੇ ਬੱਚੇ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਘਰੋਂ ਸਾਥ ਨਹੀਂ ਮਿਲਦਾ, ਜਿਹੜੇ ਨਹੀਂ ਕਰਨਾ ਚਾਹੁੰਦੇ ਉਹਨਾਂ ਨੂੰ ਘਰੋਂ ਮਿਲਦਾ, ਉਹ ਆਪ ਨਹੀਂ ਕਰਦੇ। ਇਹ ਬਹੁਤ ਵੱਡੀ ਇੱਕ ਪ੍ਰੋਬਲਮ ਹੈ। ਜ਼ਿਆਦਾ ਜਿਹੜਾ ਮੇਰਾ ਫੋਕਸ ਹੈ ਉਹ ਭਰਤੀ ਵਾਲੇ ਬੱਚਿਆਂ 'ਤੇ ਜੀ, ਵੀ ਜਦੋਂ ਭਰਤੀ ਆਉਂਦੀ ਹੈ ਪੇਪਰ ਪਾਸ ਕਰ ਜਾਂਦੇ ਨੇ ਬੱਚੇ, ਜਿਨ੍ਹਾਂ ਨੂੰ ਜਾਂ ਐਂ ਹੁੰਦਾ ਵੀ ਯਾਰ ਹਾਂ ਮੈਂ ਪੇਪਰ ਪਾਸ ਕਰ ਜੂ, ਮੈਂ ਭਰਤੀ ਜੂ, ਤਾਂ ਅਸੀਂ ਉਹਨਾਂ ਨੂੰ ਲਗਾਤਾਰ ਪ੍ਰੈਕਟਿਸ ਜਿਹੜੀ ਸਟਾਰਟ ਕਰਾ ਦਿੰਦੇ ਹਾਂ ਜੀ। ਹੁਣ ਤੱਕ ਸਾਡੇ ਕੋਲ 21 ਬੱਚੇ ਭਰਤੀ ਹੋ ਗਏ ਆ, ਜਿਹਦੇ ਵਿੱਚੋਂ 17 ਕੁੜੀਆਂ ਕਾਂਸਟੇਬਲ ਨੇ ਤੇ 3 ਸਬ ਇੰਸਪੈਕਟਰ, ਇੱਕ ਕੁੜੀ ਪਟਵਾਰੀ ਭਰਤੀ ਹੋ ਗਈ ਸੀ। ਉਹ ਤਿੰਨੇ ਸਕੀਆਂ ਭੈਣਾਂ ਸੀਆਂ।
ਦੋ ਸਕੀਆਂ ਭੈਣਾਂ ਪੁਲਿਸ 'ਚ ਨੇ ਤੇ ਇੱਕ ਭੈਣ ਪਟਵਾਰੀ ਹੋਈ। ਹੁਣ ਤਾਂ ਮੇਰੇ ਕੋਲ ਬੱਚੇ ਹੈਗੇ ਨੇ ਜੀ ਵੈਸੇ ਫਾਜ਼ਿਲਕਾ ਤੋਂ, ਪਟਿਆਲੇ ਤੋਂ, ਬਰਨਾਲੇ ਤੋਂ ਤੇ ਬਾਕੀ ਕੁਝ ਲੋਕਲ ਬੱਚੇ ਹੈਗੇ ਨੇ ਸਾਰੇ। ਤੇ ਪਿਛਲੀ ਵਾਰ ਜਦੋਂ ਇਹ ਕੰਮ ਸਟਾਰਟ ਹੋਇਆ, ਉਦੋਂ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਸੀ ਜਿੱਥੋਂ ਬੱਚਾ ਨਾ ਆਇਆ ਹੋਵੇ। ਬਲਕਿ ਜਿਹੜੇ ਮੇਰੇ ਕੋਲ ਪਿੰਡ ਸੀਗੇ, 48 ਪਿੰਡਾਂ ਦੇ ਮੇਰੇ ਕੋਲ ਬੱਚੇ ਆਉਂਦੇ ਸੀਗੇ, ਜਿਹੜੇ ਡੇਲੀ ਅਪ ਡਾਊਨ ਕਰਦੇ ਸੀ। ਹਾਂ, ਮਤਲਬ ਕਿ ਫਿਜ਼ੀਕਲ 'ਚ ਬੱਚੇ ਉਹ ਇੰਨੇ ਪਰਫੈਕਟ ਕਰਤੇ ਸੀ ਵੀ ਉਹਨਾਂ ਦਾ ਟਰਾਇਲ, ਮੈਨੂੰ ਉਹਨਾਂ 'ਤੇ ਹੁਣ ਵੀ ਭਰੋਸਾ ਉਹ ਬੱਚਿਆਂ 'ਤੇ, ਜਿਨ੍ਹਾਂ ਦਾ ਹੁਣ ਵੀ ਟਰਾਇਲ ਲੈ ਲੇ ਕੋਈ ਤਾਂ ਹੁਣ ਵੀ ਟਰਾਇਲ ਕਲੀਅਰ ਕਰਦਾ।
ਜੱਗੀ ਹੋਰੀ ਦੱਸਦੇ ਐ ਕਿ ਉਹਨਾਂ ਕੋਲ ਇੱਕ ਟਾਈਮ ਤੇ 100 ਤੋਂ ਜ਼ਿਆਦਾ ਬੱਚੇ ਵੀ ਤਿਆਰੀ ਕਰਨ ਆਉਂਦੇ ਸਨ, ਜਿਨ੍ਹਾਂ ਦਾ ਰਹਿਣ ਸਹਿਣ ਦਾ ਜੋ ਪ੍ਰਬੰਧ ਉਹਨਾਂ ਨੇ ਆਪਣੇ ਬਿਹਾਫ ਤੇ ਕੀਤਾ।
ਅਸੀਂ ਆਪ ਹੀ ਮੈਨੇਜ ਕੀਤਾ ਹੋਇਆ ਜੀ। ਪਹਿਲਾਂ ਤਾਂ ਅਸੀਂ ਇੱਕ ਵਾਰੀ ਕਹਿੰਦੇ ਬੱਚਿਆਂ ਨੂੰ ਵੀ ਭਈ ਆਓ, ਤੁਹਾਨੂੰ ਪਿੰਡ 'ਚ ਕੋਈ ਘਰ ਦਵਾ ਦਾਂਗੇ, ਵੀ ਜਗ੍ਹਾ ਦੇਖ ਲਓ, ਰਹੋ ਤੇ ਮੈਂ ਸਿਰਫ ਗਰਾਊਂਡ ਦਾ ਵਰਕ ਕਰਾਊਂਗਾ। ਹੁਣ ਉਹਨਾਂ ਮਾਂ-ਬਾਪ ਕਹਿੰਦੇ ਵੀ ਸਰ ਐਂ ਤਾਂ ਫਿਰ ਜ਼ਿੰਮੇਵਾਰੀ ਤੋਂ ਬਿਨਾਂ ਔਖਾ ਹੋ ਜਾਊਗਾ। ਫਿਰ ਅਸੀਂ ਕੁਝ ਬੱਚੇ ਆਪਣੇ ਘਰ, ਕੁਝ ਸਾਡਾ ਇੱਕ ਦੋਸਤ ਦਾ ਘਰ ਹੈ, ਉੱਥੇ ਰੱਖੇ ਹੋਏ ਨੇ ਤੇ ਉਹਨਾਂ ਦਾ ਜਿਹੜਾ ਖਰਚਾ ਹੁੰਦਾ, ਉਹਨਾਂ ਨੂੰ ਕਿਹਾ ਵੀ ਆਪਦਾ ਖਰਚਾ ਪਾਣੀ ਤੁਹਾਡਾ ਜਿੰਨਾ ਆਊਗਾ ਤੁਸੀਂ ਸਾਨੂੰ ਦੇ ਦਿਓ, ਆਪਦਾ ਖਾਓ ਤੇ ਪਕਾਓ ਤੇ ਆਪਣਾ ਕੰਮ ਵਰਕ ਕਰੋ।
ਇਸ ਨੌਜਵਾਨ ਨੂੰ ਗਰਾਊਂਡ ਅਤੇ ਖੇਡਾਂ ਨਾਲ ਕਿੰਨਾ ਪਿਆਰ ਹੈ, ਇਹ ਉਸ ਦੀਆਂ ਗੱਲਾਂ ਤੋਂ ਸਾਫ਼ ਝਲਕਦਾ ਹੈ।
ਵੀ ਜਿਹੜੇ ਬੱਚੇ ਸਪੋਰਟਸ ਕਰਦੇ ਨੇ, ਗਰਾਊਂਡ ਦੇ ਵਿੱਚ ਆਉਂਦੇ ਨੇ, ਸਭ ਤੋਂ ਪਹਿਲਾਂ ਤਾਂ ਉਹ ਗਰਾਊਂਡ ਦੀ ਕਦਰ ਕਰਨੀ ਸਿੱਖਣ, ਸਭ ਤੋਂ ਵੱਡਾ ਕੰਮ। ਗਰਾਊਂਡ 'ਚ ਵੜਿਓ, ਮੱਥਾ ਟੇਕੋ। ਅੱਜ ਕੱਲ੍ਹ ਦੇ ਪਲੇਅਰ ਕੀ ਨੇ, ਚਾਹੇ ਉਹ ਗੱਡੀਆਂ 'ਤੇ ਆਉਂਦੇ ਨੇ, ਚਾਹੇ ਮੋਟਰਸਾਈਕਲਾਂ 'ਤੇ ਨੇ, ਚਾਹੇ ਸਾਈਕਲਾਂ 'ਤੇ ਨੇ, ਉਹ ਉੱਥੇ ਜਾ ਕੇ ਮੋਟਰਸਾਈਕਲ ਗੱਡੀ ਖੜਾਉਂਦੇ ਨੇ ਜਿੱਥੇ ਉਹਨਾਂ ਦਾ ਵਰਕ ਸਟਾਰਟ ਹੈ। ਸਾਰਿਆਂ ਬੱਚਿਆਂ ਨੂੰ ਮੈਂ ਇਹ ਕਹਿਣਾ ਵੀ ਹਮੇਸ਼ਾ ਮੋਟੀਵੇਟ ਰਹੋ, ਡੀਮੋਟੀਵੇਟ ਨਹੀਂ ਹੋਣਾ। ਕੰਮ ਕਰਦੇ ਰਹੋਗੇ ਤਾਂ ਮੰਜ਼ਿਲ ਤੱਕ ਪਹੁੰਚ ਜਾਓਗੇ, ਨਹੀਂ ਸਾਰੀ ਉਮਰ ਤਾਣੇ ਮਿਹਣੇ ਹੀ ਸੁਣਦੇ ਲੰਘ ਜਾਊਗੀ। ਲੋਕ ਕੀ ਕਹਿਣਗੇ, ਜੇ ਗੱਲ ਦਿਮਾਗ 'ਚ ਬਹਿ ਗਈ, ਤੁਸੀਂ ਕਦੇ ਵੀ ਸਕਸੈਸਫੁੱਲ ਨਹੀਂ ਹੋ ਸਕਦੇ।
ਇਸ ਥਾਣੇਦਾਰ ਨੂੰ ਕਹੀ ਵਾਲਾ ਥਾਣੇਦਾਰ ਵੀ ਕਿਹਾ ਜਾਂਦਾ ਹੈ। ਜੱਗੀ ਦੱਸਦਾ ਹੈ ਕਿ ਜਦ ਉਸ ਕੋਲ ਕਾਰ ਨਹੀਂ ਸੀ, ਭਾਵ ਮੋਟਰਸਾਈਕਲ ਤੇ ਡਿਊਟੀ ਜਾਂਦਾ ਸੀ, ਤਾਂ ਉਸ ਕੋਲ ਇੱਕ ਕਹੀ ਪੱਕੇ ਤੌਰ ਤੇ ਹੁੰਦੀ ਸੀ। ਉਹ ਇਸ ਲਈ ਕਿ ਕਈ ਵਾਰ ਰਸਤੇ 'ਚ ਕੋਈ ਨਿੱਕਾ ਮੋਟਾ ਜਾਨਵਰ ਜਿਵੇਂ ਕੁੱਤਾ, ਬਿੱਲੀ ਮਰਿਆ ਹੋਇਆ ਮਿਲ ਜਾਂਦਾ ਤਾਂ ਉਹ ਉਸ ਨੂੰ ਦਫਨਾ ਕੇ ਹੀ ਅੱਗੇ ਜਾਂਦਾ। ਅੱਜ ਉਸ ਕੋਲ ਕਾਰ ਹੈ, ਪਰ ਕਹੀ ਅੱਜ ਵੀ ਉਹਦੀ ਕਾਰ 'ਚ ਹੁੰਦੀ ਹੈ।
ਜਗਵਿੰਦਰ ਸਰ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਾਰਾ ਵਰਕਆਊਟ ਕਰਵਾਉਂਦੇ ਨੇਗੇ। ਅਸੀਂ ਸਵੇਰੇ 5:45 'ਤੇ ਆਉਂਦੇ ਹਾਂ, ਸ਼ਾਮ ਨੂੰ ਆਉਂਦੇ ਹੈਗੇ ਅਸੀਂ 5:30 6 ਵਜੇ। ਸਰ ਸਾਨੂੰ ਡੇਲੀ 2 ਘੰਟੇ ਐਕਸਰਸਾਈਜ਼ ਪਲੱਸ ਵਰਕਆਊਟ, ਸਾਰਾ running, warm up, long jump, high jump, ਸਾਰੀਆਂ ਪ੍ਰੈਕਟਿਸ ਸਾਨੂੰ ਕਰਵਾਉਂਦੇ ਨੇ। ਸਰ, ਮੇਰਾ ਮੋਟਿਵ ਸਬ ਇੰਸਪੈਕਟਰ ਦਾ ਹੈ। ਮੈਂ ਸਟੱਡੀ ਵੀ ਕਰ ਰਹੀ ਹੈਗੀ ਅਤੇ ਨਾਲ ਨਾਲ ਅਸੀਂ ਸਵੇਰੇ ਸ਼ਾਮ ਇੱਥੇ ਵਰਕਆਊਟ ਕਰਵਾਉਂਦੇ ਹਾਂ ਜਗਵਿੰਦਰ ਸਰ ਦੀ ਹੈਲਪ। ਕੁਛ ਕੁ ਨਾਲ ਦੇ ਪਿੰਡ ਦੀਆਂ ਨੇ ਅਤੇ ਕੁਛ ਬਾਹਰੋਂ ਵੀ ਨੇ, ਜਿਵੇਂ ਬਰਨਾਲੇ ਤੋਂ ਆ ਰਹੇ ਨੇ, ਪਟਿਆਲੇ ਸਾਈਡ ਤੋਂ ਆ ਰਹੀਆਂ ਨੇਗੇ। ਉਹ ਇੱਥੇ ਜਗਵਿੰਦਰ ਸਰ ਦੇ ਘਰੇ ਰਹਿ ਰਹੇ ਨੇ ਅਤੇ ਸਰ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਉੱਥੇ ਰਹਿਣ ਨੂੰ ਵਧੀਆ ਜਗ੍ਹਾ ਦੇ ਰਹੇ ਨੇ ਅਤੇ ਇੱਥੇ ਵੀ ਡੇਲੀ ਵਰਕਆਊਟ ਕਰਵਾ ਰਹੇ ਨੇਗੇ।
ਹੁਣ ਗੱਲ ਕਰਦੇ ਹਾਂ ਨਿੱਕੇ ਭਰਾ ਪੀਤੂ ਸਰਪੰਚ ਦੀ। ਪੀਤੂ ਹਾਲ ਹੀ ਵਿੱਚ ਖਤਮ ਹੋਈ ਸਰਪੰਚੀ ਦੀ ਟਰਮ ਦਾ ਸਰਪੰਚ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਨੌਜਵਾਨ ਸਰਪੰਚ ਸੀ ਤਾਂ ਪਿੰਡ ਵਾਸੀਆਂ ਨੇ ਨੌਜਵਾਨਾਂ ਤੋਂ ਵਧੇਰੇ ਆਸ ਰੱਖੀ ਹੁੰਦੀ ਹੈ ਕਿ ਪਿੰਡ ਦੇ ਚਾਰ ਕੰਮ ਸੁਚੱਜੇ ਢੰਗ ਨਾਲ ਤੇ ਬਿਨਾਂ ਕਿਸੇ ਭ੍ਰਿਸ਼ਟਾਚਾਰ ਦੇ ਹੋਣਗੇ। ਅਸੀਂ ਪੀਤੂ ਹੋਰਾਂ ਨੂੰ ਉਹਨਾਂ ਦੇ ਕੀਤੇ ਕੰਮਾਂ ਬਾਰੇ ਪੁੱਛਿਆ।
ਇਸ ਟਰਨ ਦੇ ਵਿੱਚ ਮੈਂ ਮਤਲਬ ਕਿ ਵੀ ਮੈਨੂੰ ਮਾਣ ਹੈ, ਮੈਂ ਬਹੁਤ ਕੁਝ ਕੀਤਾ ਹੈ। ਪਿਛਲੇ 5 ਸਾਲਾਂ ਦੇ ਵਿੱਚ ਅਸੀਂ ਜੋ ਕਿਹਾ ਸੀ, ਅਸੀਂ 22 ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਤੁਸੀਂ ਸਾਨੂੰ, ਅਸੀਂ ਇੱਕ ਕੰਮ ਤੇ ਵੋਟ ਮੰਗੀ ਸੀ, ਮੇਰੇ ਯਾਦ ਆ ਉਹ ਗੱਲ, 22 ਵਾਅਦੇ ਕੀਤੇ ਸੀ ਤੇ 20 ਵਾਅਦੇ ਅਸੀਂ ਉਹਦੇ ਵਿੱਚੋਂ ਪੂਰੇ ਕਰ ਚੁੱਕੇ ਹਾਂ। ਤੇ ਉਦੋਂ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਪਹਿਲੀ ਵਾਰ ਹੋਇਆ ਹੋਊਗਾ ਇਤਿਹਾਸ ਦੇ ਵਿੱਚ ਕਿਸੇ ਨੇ ਇੰਨੇ ਵਾਅਦੇ ਪੂਰੇ ਕੀਤੇ ਹੋਣ ਤੇ ਉਹ ਪੂਰੇ ਵੀ ਹੋਏ ਹੋਣ। ਨਹੀਂ ਆਪਾਂ ਨੂੰ ਪਤਾ ਹੀ, ਆਪਾਂ ਵਾਅਦੇ ਕਰਕੇ ਬਹੁਤ ਆਉਂਦੇ ਆ ਤੇ ਚਲੇ ਜਾਂਦੇ ਆ, ਤੇ ਮਾਣ ਮਹਿਸੂਸ ਹੁੰਦਾ ਜੀ। ਅੱਜ ਤੋਂ ਮੈਂ 10 ਸਾਲ ਪਹਿਲਾਂ ਦੀ ਗੱਲ ਕਰਾਂ ਵੀ ਮੈਂ ਆਪਦਾ ਜਿਹੜਾ ਕੈਰੀਅਰ ਸੀਗਾ, ਮੈਂ ਪੰਚਾਇਤ ਮੈਂਬਰ, ਮੈਨੂੰ ਲੋਕਾਂ ਨੇ 9 ਨੰਬਰ ਦੇ ਵਾਰਡ ਦੇ ਲੋਕਾਂ ਨੇ ਮੈਨੂੰ ਸਰਬਸੰਮਤੀ ਨਾਲ ਪੰਚਾਇਤ ਮੈਂਬਰ ਬਣਾਇਆ। ਉਦੋਂ ਕੋਈ ਗੱਲਾਂ ਇਹੋ ਜਿਹੀਆਂ ਹੋਈਆਂ, ਚਲੋ ਨਹੀਂ ਕੰਮ ਹੋਏ, ਮੈਂ ਕਹਿੰਦਾ ਰਿਹਾ ਵੀ ਅੱਜ ਦਾ ਕਰਨਾ ਚਾਹੀਦਾ ਕਿਉਂਕਿ ਸ਼ਾਇਦ ਉਦੋਂ ਲਾਈਕ ਮਾਈਂਡਡ ਬੰਦੇ ਨਹੀਂ ਸੀਗੇ ਮੇਰੇ ਨਾਲ। ਉਸ ਤੋਂ ਬਾਅਦ ਚੋਣਾਂ 2019 ਦੇ ਵਿੱਚ ਹੋਈਆਂ ਤੇ ਲੋਕਾਂ 'ਚ ਲੈ ਕੇ ਗਏ, ਆਪਦਾ ਕੰਮ ਲੈ ਕੇ ਗਏ ਵੀ ਭਾਈ ਆਪਾਂ ਕੰਮ ਕਰਾਂਗੇ, ਵੀ ਤੁਸੀਂ ਵੋਟ ਦਿਓ, ਮੈਂ ਤੁਹਾਨੂੰ ਕੰਮ ਕਰਕੇ ਦਿਖਾਊਂਗਾ। ਤੇ ਉਸ ਤੋਂ ਬਾਅਦ ਜਦੋਂ ਇਲੈਕਸ਼ਨ ਆਈ ਸਰਪੰਚੀ ਦੀ, ਬਹੁਤ ਮੁੰਡਿਆਂ ਨੇ ਕਿਹਾ ਆ ਕੇ, ਸਪੈਸ਼ਲੀ ਮੇਰੇ NRI ਭਰਾ ਨੇ ਮੈਨੂੰ ਕਿਹਾ ਵੀ ਤੂੰ ਯਾਰ ਇਲੈਕਸ਼ਨ ਲੜ, ਜੇ ਕੋਈ ਪੈਸੇ ਦੀ ਗੱਲ ਵੀ ਹੋਈ ਵੀ ਅਸੀਂ ਲਾਵਾਂਗੇ। ਪਰ ਮੈਂ ਇੱਕ ਗੱਲ ਉਦੋਂ ਕਹਦੇ ਵੀ ਆਪਾਂ ਪੈਸਾ ਨਹੀਂ ਲਾਉਣਾ, ਜੇ ਪੈਸਾ ਲਾਵਾਂਗੇ ਤਾਂ ਕੱਲ੍ਹ ਨੂੰ ਬਣਾਵਾਂਗੇ ਵੀ, ਕਿਉਂਕਿ ਜੇ ਅੱਜ ਕੋਈ 20-50 ਲੱਖ ਸਰਪੰਚ ਲਾਉਂਦਾ ਤਾਂ ਤੁਸੀਂ ਡਿਵੈਲਪਮੈਂਟ ਦੀ ਆਸ ਨਹੀਂ ਕਰ ਸਕਦੇ। ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਂ ਕੋਈ ਨਸ਼ਾ ਨਹੀਂ ਵੰਡਿਆ, ਮੈਂ ਕੋਈ ਕਿਸੇ ਦੇ ਘਰੇ ਜਾ ਕੇ ਕੋਈ ਪੈਸੇ ਨਹੀਂ ਦੇ ਕੇ ਆਇਆ ਤੇ ਲੋਕਾਂ ਨੇ ਪਿਆਰ ਦਿੱਤਾ। ਤੇ ਮੈਂ ਲੋਕਾਂ ਦਾ, ਮੇਰੇ ਪਿੰਡ ਦੇ ਲੋਕਾਂ ਦਾ ਮੈਂ ਹਮੇਸ਼ਾ ਗੱਲ ਕਹਿਣਾ ਹੁੰਦਾ ਵੀ ਰਿਣੀ ਰਹੂੰਗਾ ਸਾਰੀ ਉਮਰ, ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ, ਕਿਉਂਕਿ ਇੱਕ ਛੋਟੇ ਜਿਹੇ ਘਰ ਦੇ ਮੁੰਡੇ ਨੂੰ ਲੋਕਾਂ ਨੇ, ਕਿਉਂਕਿ ਜਿਹੜੀਆਂ ਸਰਪੰਚੀਆਂ ਸੀਗੀਆਂ ਇਹਨਾਂ ਨੂੰ ਤਕੜੇ ਤਰਨਾਟਾਂ ਦੇ ਘਰਾਂ ਦੇ ਨਾਲ ਲਾ ਕੇ ਜੋੜਿਆ ਜਾਂਦਾ ਵੀ ਯਾਰ ਤਕੜੇ ਘਰਾਂ ਦੀ ਮੁੰਡੀ ਸਰਪੰਚ ਬਣਦੇ ਆਏ ਨੇ, ਵੀ ਸਰਪੰਚ ਇਹਨਾਂ ਦੀ ਜਿਵੇਂ ਆਪਾਂ ਕਹਿੰਦੇ ਵੀ ਦਾਦੇ ਲਾਹੀ ਹੈ। ਤੇ ਉਹ ਮੇਰੇ ਪਿੰਡ ਦੇ ਉਹ ਲੋਕਾਂ ਨੂੰ ਪਿਰਤ ਨੂੰ ਪਿੱਛੇ ਛੱਡਦੇ ਹੋਏ ਮੈਨੂੰ ਵੱਡੇ ਮਾਰਜਨ ਦੇ ਨਾਲ 31 ਦਸੰਬਰ 2019 ਨੂੰ, 2018 ਨੂੰ ਮੈਨੂੰ ਸਰਪੰਚ ਬਣਾਇਆ ਤੇ 700 ਵੋਟ ਤੇ ਮੈਂ ਜਿੱਤਿਆ ਤੇ ਲੋਕਾਂ ਦਾ ਬਹੁਤ ਪਿਆਰ ਰਿਹਾ। ਤੇ ਗੁਰੂ ਘਰ ਗਏ, ਉਦੋਂ ਬਾਅਦ ਸਾਰੀ ਪੰਚਾਇਤ ਇੱਕ ਮਨ 'ਚ ਇੱਕ ਅਰਦਾਸ ਕੀਤੀ ਵੀ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਮੈਂ ਉਹ ਮੁੰਡਿਆਂ ਲਈ ਐਗਜ਼ਾਮਪਲ ਸੈੱਟ ਕਰਨੀ ਆ ਜਿਹੜੇ ਕੰਮ ਕਰਨਾ ਚਾਹੁੰਦੇ ਆ ਪਰ ਘਰ 'ਚ ਗਰੀਬੀ ਆ, ਉਹ ਸਰਪੰਚੀ 'ਚ ਚੋਣਾਂ ਨਹੀਂ ਲੜ ਸਕਦੇ। ਤੇ ਅੱਜ ਮਾਣ ਮਹਿਸੂਸ ਹੁੰਦਾ ਜਦੋਂ ਪਿੰਡਾਂ 'ਚ ਜਾਂਦੇ ਆ, ਜਦੋਂ ਅਗਲਾ ਕਹਿੰਦਾ ਵੀ ਉਹ ਪੀਤੂ ਸਰਪੰਚ ਆਉਂਦਾ ਜਿਹਨੇ ਕੰਮ ਕਰੇ ਆ।
ਪੀਤੂ ਦੱਸਦਾ ਹੈ ਕਿ ਉਸ ਦੀ ਕੋਸ਼ਿਸ਼ ਹੁੰਦੀ ਹੈ ਕਿ ਪਿੰਡ ਦੇ ਬਹੁਤੇ ਕੰਮ ਜੋ ਕਰਨ ਯੋਗ ਨੇ ਉਹ ਹੱਥੀਂ ਕਰੇ। ਪਿੰਡ 'ਚ ਇੱਕ ਪਾਰਕ ਹੈ ਜਿੱਥੇ ਉਹ ਖੁਦ ਘਾਹ ਦੀ ਕਟਾਈ ਕਰਕੇ ਅਤੇ ਹੋਰ ਸਾਫ਼ ਸਫਾਈ ਕਰਦਾ ਹੈ। ਪੀਤੂ ਦੱਸਦਾ ਹੈ ਕਿ ਕੁਝ ਕੰਮ ਧਰਨੇ ਮੁਜ਼ਾਹਰੇ ਕਰਕੇ ਵੀ ਕਰਵਾਉਣੇ ਪਏ ਆ।
7 ਸਾਲ ਪਹਿਲਾਂ ਦੀ ਗੱਲ ਕਰਾਂ, ਸਾਡੇ ਇੱਕ ਰੋਗਲਾ ਵਾਲੀ ਸੜਕ ਵੱਜਦੀ ਹੈ, ਇਸ ਨਾਂ ਛਾੜ ਤੋਂ ਰੋਗਲਾ, ਉਹ 600 ਮੀਟਰ ਸੀਗੀ ਤੇ ਉਹ ਬਣੀ ਨਹੀਂ ਕਿਸੇ ਕਾਰਨਾਂ ਕਰਕੇ, ਉਹਦਾ ਰੌਲਾ ਚੱਲਦਾ ਸੀ। ਬਟ ਉੱਥੇ ਕਿਤੇ ਨਾ ਕਿਤੇ ਮਹਿਕਮੇ ਦਾ ਕਸੂਰ ਸੀਗਾ, ਮਹਿਕਮੇ ਨੇ ਉਹ ਸੜਕ ਬਣਾਈ ਨਹੀਂ। ਮੇਰੇ ਯਾਦ ਹੈ ਮੈਂ ਲੋਕਾਂ ਨੂੰ ਕਿਹਾ ਵੀ ਆਪਾਂ ਨੂੰ ਭਾਈ ਧਰਨਾ ਧੁਰਨਾ ਲਾਉਣਾ ਪਊਗਾ ਤਾਂ ਹੀ ਇਹ ਹੱਲ ਹੋਊਗਾ, ਕਿਉਂਕਿ ਬੋਲਣ ਨੂੰ ਆਪਾਂ ਪਹਿਲੇ ਦਿਨੋਂ ਸ਼ੇਰ ਰਹੇ ਹਾਂ, ਪਰਮਾਤਮਾ ਦੀ ਕਿਰਪਾ ਰਹੀ ਹੈ, ਕਦੇ ਝਿਜਕੇ ਨਹੀਂ। ਤੇ PWD ਕੋਲ ਜਦੋਂ ਗਏ ਵੀ ਉਹ ਕਹਿੰਦੇ ਵੀ ਇਹਦਾ ਤੁਹਾਡਾ ਡਿਸਪਿਊਟ ਚੱਲਦਾ। ਚਲੋ ਅਸੀਂ ਕੋਰਟ ਦਾ ਰੁਖ ਕੀਤਾ, ਕੋਰਟ 'ਚੋਂ ਆਰਡਰ ਕਢਾਏ। ਮੇਰੇ ਉਹ ਗੱਲ ਅੱਜ ਵੀ ਯਾਦ ਹੈ, ਮੇਰੇ ਨਾਲ ਦੋ ਤਿੰਨ ਸਾਡੇ ਉਦੋਂ ਪੰਚਾਇਤ ਮੈਂਬਰ ਮੇਰੇ ਸਾਥੀ ਸੀਗੇ, ਜਗਵਿੰਦਰ ਮੈਂਬਰ ਹੈ ਸਾਡਾ ਮੇਰਾ ਭਰਾ। ਅਸੀਂ ਕਿਹਾ ਐਕਸ਼ਨ ਸਾਹਿਬ ਨੂੰ ਵੀ ਐਕਸ਼ਨ ਸਾਹਿਬ ਵੀ ਇਹ ਸੜਕ ਕਿਉਂ ਨਹੀਂ ਬਣਦੀ? ਕਹਿੰਦੇ ਜੀ ਕੇਸ ਚੱਲਦਾ। ਪਰ ਅਸੀਂ ਕੋਰਟ 'ਚ ਆਰਡਰ ਕਰਾ ਕੇ ਲੈ ਗਏ ਸੀ, ਆਰਡਰਾਂ ਦੇ ਵਿੱਚ PWD case ਜਿੱਤਿਆ ਹੋਇਆ ਸੀ। ਮੈਨੂੰ ਇੱਕ ਗੱਲ ਕਹੀ ਸੀ ਸਿੱਧਾ, ਮੈਂ ਜ਼ਿਆਦਾ ਸੜਕ ਬਣਾ ਦਿਓ ਨਹੀਂ ਮੈਂ ਆਪਣੇ ਆਪ ਨੂੰ ਆਤਮਦਾਹ ਕਰੂੰਗਾ ਦਿੜਬੇ ਚੌਂਕ ਦੇ ਵਿੱਚ। ਤੇ ਉਹਦੀ ਆਊਟਪੁੱਟ ਇਹ ਮਿਲੀ ਵੀ ਸਾਡੀ ਉਹ ਸੜਕ 15 ਕੁ ਦਿਨਾਂ 'ਚ ਬਣ ਗਈ। ਤੇ ਲੋਕਾਂ ਨੂੰ ਇੱਕ ਫੇਥ ਹੋ ਗਿਆ ਵੀ ਯਾਰ ਇੱਕ ਛੋਟੇ ਘਰ ਦਾ ਮੁੰਡਾ ਵੀ ਇੱਕ ਨੌਲੇਜ ਰੱਖਦਾ ਵੀ ਆਪਣੇ ਕੰਮ ਕਰਾ ਸਕਦਾ।
ਪੀਤੂ ਤੇ ਜੱਗੀ ਦੱਸਦੇ ਹੈ ਕਿ ਉਹਨਾਂ ਨੇ ਕਦੇ ਆਪਣੇ ਪਿਤਾ ਦਾ ਮੂੰਹ ਨਹੀਂ ਦੇਖਿਆ। ਉਹਨਾਂ ਨੂੰ ਨਹੀਂ ਯਾਦ ਕਿ ਉਹਨਾਂ ਦੇ ਪਿਤਾ ਅਸਲ ਦੇ ਵਿੱਚ ਕਿਸ ਤਰ੍ਹਾਂ ਦੇ ਦਿਖਦੇ ਸੀ। ਉਹ ਦੱਸਦੇ ਹੈ ਕਿ ਉਹ ਬਹੁਤ ਛੋਟੇ ਸਨ ਜਦੋਂ ਉਹਨਾਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। 2.5 ਏਕੜ ਜ਼ਮੀਨ 'ਚ ਖੇਤੀ ਕਰਕੇ ਅਤੇ ਹੋਰ ਕੰਮਕਾਰ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਰਹੇ ਆ ਇਹ ਦੋਨੋਂ ਭਰਾ, ਪਰ ਸਮਾਜ ਸੇਵਾ ਦੀ ਤਾਂਘ ਨੇ ਉਹਨਾਂ ਦੀ ਪਿੰਡ ਅਤੇ ਇਲਾਕੇ 'ਚ ਪਹਿਚਾਣ ਬਣਾ ਦਿੱਤੀ। ਇਹ ਦੋਹੇ ਭਰਾ ਕਹਿੰਦੇ ਐ ਕਿ ਲੋਕ ਸੇਵਾ ਆਪਣੇ ਕਿਸੇ ਨਿੱਜ ਲਈ ਨਹੀਂ, ਸਗੋਂ ਆਪਣੇ ਪਿਤਾ ਦਾ ਨਾਂ ਉੱਚਾ ਕਰਨ ਲਈ ਕਰਦੇ ਐ, ਜੋ ਉਹ ਹਮੇਸ਼ਾ ਕਰਦੇ ਰਹਿਣਗੇ।